ਮੇਰੇ ਸਤਿਕਾਰਯੋਗ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਤੁਸੀਂ ਜਿਹੜੀਆਂ ਆ ਤਸਵੀਰਾਂ ਵੇਖ ਰਹੇ ਹੋ, ਭੰਗੇ ਵਾਲਾ ਤੇ ਮਾਨ ਸਿੰਘ ਵਾਲਾ ਦਾ ਜਿਹੜਾ ਸੇਮ ਨਾਲਾ ਸੀ, ਉਹਦੀ ਪੁਲ ਜਿਹੜੀ ਆ ਚਾਲੂ ਹੋ ਚੁੱਕੀ ਆ। ਜਿਹੜੇ ਸਾਡੇ ਸੰਬੰਧਿਤ ਇੱਧਰ ਰਾਹਗੀਰ ਨੇ, ਜਿਨ੍ਹਾਂ ਨੇ ਇੱਧਰ ਦੀ ਟੱਪਣਾ ਲੰਘਣਾ, ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਕਿ ਜਿਹੜਾ ਮਾਨ ਸਿੰਘ ਵਾਲੇ ਤੇ ਭੰਗੇ ਵਾਲੇ ਦੇ ਵਿਚਾਲੇ ਆ ਜਿਹੜਾ ਪੁਲ ਸੀ, ਇਹ ਚਾਲੂ ਹੋ ਚੁੱਕਾ ਹੈ। ਬੂੜਾ ਗੁੱਜਰ ਵਾਲਾ ਜਿਹੜਾ ਪੁਲ ਸੀ, ਉਹ ਚਾਲੂ ਹੋ ਚੁੱਕਾ ਹੈ। ਕਈ ਦਰਸ਼ਕ ਵੀਰ ਭਰਾ ਪੁੱਛਦੇ ਹੁੰਦੇ ਨੇ ਯਾਰ ਵੀ ਫਲਾਣਾ ਤੇ ਐਂ ਹੋ ਗਿਆ, ਕਿਹੜਾ ਪੁਲ ਬੰਦ ਕਿਹੜਾ ਨਹੀਂ। ਤੁਹਾਨੂੰ ਵੇਰਵੇ ਨਾਲ ਦੱਸਦੇ ਨੇ ਵੀ ਜਿੰਨੇ ਵੀ ਪੁਲਾਂ ਤੇ ਕੰਮ ਚੱਲਦਾ ਸੀ, ਉਹ ਕੰਮ ਇਸ ਵੇਲੇ ਕੰਪਲੀਟ ਹੋ ਗਏ ਨੇ, ਪੁਲ ਚਾਲੂ ਹੋ ਗਏ ਨੇ। ਜੇ ਕੋਈ ਹੋਰ ਕੋਈ ਨਵਾਂ ਸੇਮ ਨਾਲਾ ਪੱਟਣਗੇ ਜਾਂ ਕੋਈ ਨਵੀਂ ਪੁਲ ਪੱਟਣਗੇ ਤੇ ਤੁਹਾਨੂੰ ਜਿਹੜਾ ਅਪਡੇਟ ਹੋਊਗੀ, ਉਹ ਅਸੀਂ ਤੁਹਾਡੇ ਧਿਆਨ 'ਚ ਲਿਆ ਦਿਆਂਗੇ। ਜਿਹੜਾ ਇਹ ਸੇਮ ਨਾਲਾ ਹੈ, ਭੰਗੇ ਵਾਲਾ ਤੇ ਮਾਨ ਸਿੰਘ ਵਾਲੇ ਦੇ ਵਿਚਾਲੇ ਆ ਇਹ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ ਕਿ ਉਹ ਜਿਹੜੇ ਸਫ਼ਰ ਕਰਨ ਵਾਲੇ ਨੇ ਉਹਨਾਂ ਤੱਕ ਇਹ ਪਹੁੰਚ ਜੇ, ਕਿਉਂ ਕਈ ਰਾਹਗੀਰਾਂ ਨੂੰ ਨਹੀਂ ਪਤਾ ਹੁੰਦਾ। ਤੇ ਏਰੀਆ ਜਿਹੜਾ ਇਹ ਚਾਲੂ ਹੋ ਚੁੱਕਾ, ਭੰਗੇ ਵਾਲਾ ਤੇ ਮਾਨ ਸਿੰਘ ਵਾਲੇ ਦੇ ਸਾਹ ਜਿਹੜਾ ਵਿਚਾਲੇ ਆ। ਤੇ ਤੁਹਾਡੇ ਇਸ ਵੀਡੀਓ ਦੇ ਜ਼ਰੀਏ ਜਿਹੜਾ ਠੇਕੇਦਾਰ ਹੈ, ਪ੍ਰਸ਼ਾਸਨ ਹੈ ਸਾਡਾ, ਉਹਨਾਂ ਨੂੰ ਵੀ ਬੇਨਤੀ ਕਰਦੇ ਕਿ ਮੀਂਹ ਦੇ ਕਾਰਨ ਸਾਈਡਾਂ ਤੇ ਕਿਤੇ ਜਿੱਥੇ ਜਿੱਥੇ ਸੜਕਾਂ ਖੁਰੀਆਂ ਖੋਰ ਪਏ ਨੇ, ਸੜਕਾਂ ਉੱਥੋਂ ਟੁੱਟਣ ਦਾ ਖਤਰਾ ਹੋਊਗਾ। ਜੇ ਤੁਹਾਡਾ ਕੋਈ ਹੋਰ ਕੰਮ ਅਜੇ ਨਹੀਂ ਚੱਲ ਰਿਹਾ ਬਹਾਨਾ ਮੀਂਹ ਦਾ, ਤੇ ਉਹ ਜਿਹੜੀਆਂ ਪਰੜੀਆਂ ਸਾਈਡਾਂ ਤੇ ਉਹਨਾਂ ਨੂੰ ਠੀਕ ਜ਼ਰੂਰ ਕੀਤਾ ਜਾਵੇ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ ਕਿ ਜਿਹੜਾ ਇਹ ਪੁਲ ਚਾਲੂ ਹੋ ਗਿਆ ਭੰਗਿਆਲਾ ਤੇ ਮਾਨ ਸਿੰਘ ਵਾਲੇ ਦੇ ਵਿਚਾਲੇ ਸੀ। ਤੇ ਦਰਸ਼ਕ ਵੀਰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਇਹੀ ਬੇਨਤੀ ਆ ਕਿ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜਨਤਾ ਜਿਹੜੇ ਇਸ ਰੂਟ ਤੇ ਜਿਨ੍ਹਾਂ ਨੇ ਜਾਣਾ ਮੁਕਤਸਰ ਫਿਰੋਜ਼ਪੁਰ ਰੋਡ। ਧੰਨਵਾਦ। ਮੈਂ Lakhwinder sandhu ਸੀਰ ਵਾਲੀ, ਧੰਨਵਾਦ ਤੁਹਾਡਾ ਫੇਰ, ਅਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।